ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਹੋਣੀਂ ਆਏ ਸੀ, ਇਹ ਗੱਲ ਕਹਿ ਕੇ ਗਏ ਸੀ। ਆ 4-5 ਦਿਨ ਇੱਥੇ, ਉਸ ਗੱਲ ਵੱਲ ਤੇ ਮੈਂ ਬਾਅਦ ਚ ਆਊਂਗਾ, ਪਰ ਇੱਥੇ ਇੱਕ ਗੱਲ ਕਹਿ ਕੇ ਗਏ ਸੀ ਵੀ ਹਰਮੀਤ ਸਿੰਘ ਸੰਧੂ, ਤੂੰ ਰੁਪਈਆ ਇੱਕ ਲੈ ਕੇ ਵਿਖਾ, ਸੀਐਮ ਸਾਹਿਬ ਕੋਲ ਰੁਪਈਆ ਇੱਕ ਲੈ ਕੇ ਵਿਖਾ। ਸਰਦਾਰ ਜੀ, ਚਲੋ ਅਸੀਂ ਹੁਣ ਸਟੇਜ ਤੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਲਕੀਰਾਂ ਨਿਕਲ ਜਾਂਦੀਆਂ ਹੁੰਦੀਆਂ ਸੀ, ਲਕੀਰਾਂ। ਆ ਮੈਂ ਗਿਣਾਉਣ ਲੱਗਦਾ, 35 ਕਰੋੜ ਰੁਪਈਆ ਪਾਵਨ ਤੇ ਪਵਿੱਤਰ ਧਰਤੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਲਈ 35 ਕਰੋੜ ਰੁਪਈਆ ਟੈਲੀਫੋਨ ਤੇ ਮਿਲਿਆ, ਟੈਲੀਫੋਨ ਤੇ। ਇਹ ਛੋਟੀ ਗੱਲ ਆ? ਇਹ ਤੁਸੀਂ ਦੱਸੋ। ਆ ਮੇਰੇ ਭਰਾ ਬੈਠੇ ਸਾਹਮਣੇ, ਪਿੰਡਾਂ ਵਾਲੇ ਸਰਪੰਚ ਬੈਠੇ ਜੇ, ਕਦੀ ਇਹੋ ਜਿਹਾ ਇਤਿਹਾਸ ਦੇ ਵਿੱਚ ਹੋਇਆ ਸੀ? ਇੱਕ ਟੈਲੀਫੋਨ ਦੇ ਉੱਤੇ ਸੀਐਮ ਸਾਹਿਬ ਨੇ 30 ਕਰੋੜ ਰੁਪਈਆ ਪਿੰਡਾਂ ਦੀ ਡਿਵੈਲਪਮੈਂਟ ਲਈ ਦਿੱਤਾ, 30 ਕਰੋੜ ਰੁਪਈਆ। ਇੱਥੇ ਹੀ ਬਸ ਨਹੀਂ, ਇੱਥੇ ਹੀ ਬਸ ਨਹੀਂ, 55 ਕਰੋੜ ਰੁਪਈਆ ਤਰਨਤਾਰਨ ਦੀਆਂ ਸੜਕਾਂ ਦੀ ਵਾਈਡਨਿੰਗ, ਚੌੜੀਆਂ ਕਰਨੀਆਂ ਸੜਕਾਂ ਆਪਾਂ, ਨਵੀਆਂ ਬਣਾਉਣ ਲਈ ਸੜਕਾਂ। ਇਹ ਗੱਲਾਂ ਛੋਟੀਆਂ ਨਹੀਂ ਗੀਆਂ ਬਾਦਲ ਸਾਹਿਬ, ਗੱਲਾਂ ਕਰ ਲੈਣੀਆਂ ਸੌਖੀਆਂ ਨੇ, ਨਿਭਾਉਣੀਆਂ ਬੜੀਆਂ ਔਖੀਆਂ ਨੇ। ਤੇ ਜਿਹਦੇ ਟੈਲੀਫੋਨ ਤੇ ਕੰਮ ਹੁੰਦੇ ਹੋਣ, ਤੇ ਫਿਰ ਤੁਹਾਨੂੰ ਕੀ ਚਾਹੀਦਾ? ਤੁਸੀਂ ਦੱਸੋ। ਸੀਐਮ ਸਾਹਿਬ, ਆਹ ਇਕੱਠ ਜਿਹੜਾ ਆ, ਇਹ ਦਰਸਾਉਂਦਾ ਇਸ ਗੱਲ ਨੂੰ ਕਿ ਇਹ ਸੰਗਤ ਤੁਹਾਡੇ ਨਾਲ ਕਿੰਨਾ ਪਿਆਰ ਕਰਦੀ ਆ। ਉਤਾਵਲੇ ਨੇ ਤੁਹਾਡੀ ਕੱਲੀ ਕੱਲੀ ਗੱਲ ਸੁਣਨ ਨੂੰ ਇੱਥੇ ਉਤਾਵਲੇ ਨੇ। ਔਰ ਮੈਂ ਅੱਜ ਇਹ ਵੀ ਜ਼ਿਕਰ ਕਰਨਾ ਚਾਹੁੰਦਾ, ਇਹ ਅਕਾਲੀ ਦਲ, ਹਾਲੇ ਤੇ ਕਾਂਗਰਸ ਵਾਲਿਆਂ ਦੀ ਟਿਕਟ ਹੀ ਨਹੀਂ ਡਿਕਲੇਅਰ ਹੋਈ, ਪਤਾ ਨਹੀਂ ਕਿਹੜੇ ਖੂੰਜੇ 'ਚ ਵਾੜੀ ਫਿਰਦੇ ਆ। ਚਲੋ ਕੋਈ ਗੱਲ ਨਹੀਂ, ਸੱਤ ਅੱਠ ਹੈਗੇ ਆ, ਕਿਸੇ ਨਾ ਕਿਸੇ ਨੂੰ ਤੇ ਮਿਲੂਗੀ।